ਮੇਰਾ ਨਾਮ ਹੈਗਾ ਜੀ ਲਖਨਪ੍ਰੀਤ ਸਿੰਘ ਤੇ ਲੋਕੀ ਮੈਨੂੰ ਲਖਨ ਅੰਬਰਸਰੀਆ ਤੋਂ ਜਾਣਦੇ ਆ। ਇਹ ਪਤੰਗ ਤਿਆਰ ਕੀਤੀ ਹੋਈ ਹੈ ਮੈਂ 26 ਜਨਵਰੀ ਦੇ ਮੌਕੇ ਤੇ, ਕਿਉਂਕਿ ਮੈਨੂੰ ਆਪਣੇ ਦੇਸ਼ ਨਾਲ ਪਿਆਰ ਹੈ ਤੇ ਉਹਨੂੰ ਜ਼ਾਹਿਰ ਕਰਨ ਵਾਸਤੇ ਮੈਂ ਇੱਕ ਤਿਰੰਗੇ ਵਾਲੀ ਪਤੰਗ ਤਿਆਰ ਕੀਤੀ ਹੋਈ ਹੈ, ਉਹ ਵੀ ਬ੍ਰਾਜ਼ੀਲੀਅਨ ਕਾਈਟ ਦੀ ਸਟਾਈਲ ਵਿੱਚ, ਜਿਹਨੂੰ ਕਿ ਆਪਾਂ ਪੀਪਾ ਕਾਈਟ ਕਹਿੰਦੇ ਆ। ਇਹ ਆਪਾਂ ਗੱਲ ਕਰੀਏ ਇਹਦੀ ਲੰਬਾਈ ਦੀ ਤਾਂ ਇਹ 10 ਫੁੱਟ ਹੈਗੀ ਹੈ ਤੇ ਚੌੜਾਈ ਇਹਦੀ 7 ਫੁੱਟ ਹੈ। ਇਹਨੂੰ ਮੈਨੂੰ ਤਿਆਰ ਕਰਨ ਵਿੱਚ ਮੈਂ, ਕਿਉਂਕਿ ਸਾਡੇ ਦੇਸ਼ ਦੀ ਪਤੰਗ ਹੈਗੀ, ਇਹਨੂੰ ਮੈਂ ਤਿਆਰ ਕਰਨ ਵਿੱਚ ਬਰੀਕੀ ਦਾ ਵੀ ਧਿਆਨ ਰੱਖਿਆ ਹੋਇਆ ਹੈ, ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ ਤੇ ਇਹਨੂੰ ਤਿਆਰ ਕਰਨ ਵਿੱਚ ਮੈਨੂੰ ਲਗਭਗ 2 ਦਿਨ ਲੱਗ ਗਏ ਸੀ, ਕਿਉਂਕਿ ਐਡੀ ਵੱਡੀ ਇਹ ਪਤੰਗ ਹੈ, ਜਦੋਂ ਇਹ ਹਵਾ ਵਿੱਚ ਲਹਿਰਦੀ ਹੈ ਨਾ ਤੇ ਵੇਖਣ 'ਚ ਬਹੁਤ ਹੀ ਸੋਹਣੀ ਲੱਗਦੀ ਹੈ। ਆਪਾਂ ਇਹਨੂੰ ਉਡਾਇਆ ਵੀ ਹੋਇਆ ਹੈ ਤੇ ਜਦੋਂ ਲੋਕੀ ਦੇਖਦੇ ਆ ਨਾ ਤੇ ਮਾਣ ਕਰਦੇ, ਮਹਿਸੂਸ ਕਰਦੇ, ਨਾਲੇ ਵੇਖਣ 'ਚ ਵੀ ਬਹੁਤ ਸੋਹਣੀ ਲੱਗਦੀ ਹੈ। ਹਾਂਜੀ, ਇਹਨੂੰ ਤਿਆਰ ਕਰਨ ਵਾਸਤੇ ਮੈਂ ਕਿਉਂਕਿ ਸਪੈਸ਼ਲ ਵਾਂਸ ਲਿਆ ਹੋਇਆ ਸੀ, ਕਿਉਂਕਿ ਤੀਲਾ ਟੁੱਟ ਨਾ ਜਾਵੇ, ਸਾਡੇ ਦੇਸ਼ ਦੀ ਪਤੰਗ ਹੈ ਵਿੱਚ ਕੋਈ, ਤੇ ਇਸ ਕਰਕੇ ਵਧੀਆ ਤੇ ਮੋਟਾ ਵਾਂਸ ਲਿਆ ਹੋਇਆ ਮੈਂ ਵਰਤੋਂ ਵਿੱਚ ਤੇ ਨਾਲੇ ਪੇਪਰ ਲਿਆ ਹੋਇਆ ਪੂਰਾ ਹਾਈ ਕੁਆਲਿਟੀ ਦਾ। ਇਸ ਤੋਂ ਪਹਿਲਾਂ ਮੈਂ ਕਰਦਾ ਰਿਹਾ ਵਾਂ ਨਾਰਮਲ ਜਿਹੜੀਆਂ ਪਤੰਗਾਂ ਹੁੰਦੀਆਂ ਨਾ ਤਿਰੰਗੇ ਵਾਲੀਆਂ, ਜਿਹੜੀਆਂ ਆਪਣੇ ਅੰਮ੍ਰਿਤਸਰ ਵਿੱਚ ਆਮ ਤੌਰ ਤੇ ਦੇਖੀਆਂ ਜਾਂਦੀਆਂ ਨੇ, ਪਰ ਐਤਕੀ ਮੈਂ ਵੱਖਰੀ ਪਤੰਗ ਤਿਆਰ ਕੀਤੀ ਹੋਈ ਹੈ, ਪੀਪਾ ਕਾਈਟ। ਮੈਂ ਨੌਜਵਾਨਾਂ ਨੂੰ ਇਹੋ ਸੁਨੇਹਾ ਦੇਣਾ ਚਾਹਾਂਗਾ ਕਿ ਜਿਹੜੇ ਮੇਰੇ ਵਰਗੇ ਨੌਜਵਾਨ ਹੈ, ਜਿਹੜੇ ਅੱਜ ਕੱਲ੍ਹ ਬਾਹਰ ਜਾਣ ਨੂੰ ਫਿਰਦੇ ਨੇ ਕਿ ਬਾਹਰ ਚੱਲ ਜਾਈਏ, ਉੱਥੇ ਜਾ ਕੇ ਸੈੱਟ ਹੋ ਜਾਵਾਂਗੇ, ਤੁਸੀਂ ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਦੇਸ਼ 'ਤੇ ਮਾਣ ਮਹਿਸੂਸ ਕਰੋ ਤੇ ਇੱਥੇ ਵੀ ਕੁਝ ਵੱਖਰਾ ਕਰੋਗੇ ਤਾਂ ਤੁਹਾਨੂੰ ਸਾਰੇ ਜਾਣਨਗੇ। ਮੇਰਾ ਨਾਮ ਹੈਗਾ ਜੀ ਲਖਨਪ੍ਰੀਤ ਸਿੰਘ ਤੇ ਲੋਕੀ ਮੈਨੂੰ ਲਖਨ ਅੰਬਰਸਰੀਆ ਤੋਂ ਜਾਣਦੇ ਆ। ਇਹ ਪਤੰਗ ਤਿਆਰ ਕੀਤੀ ਹੋਈ ਹੈ ਮੈਂ 26 ਜਨਵਰੀ ਦੇ ਮੌਕੇ ਤੇ, ਕਿਉਂਕਿ ਮੈਨੂੰ ਆਪਣੇ ਦੇਸ਼ ਨਾਲ ਪਿਆਰ ਹੈ ਤੇ ਉਹਨੂੰ ਜ਼ਾਹਿਰ ਕਰਨ ਵਾਸਤੇ ਮੈਂ ਇੱਕ ਤਿਰੰਗੇ ਵਾਲੀ ਪਤੰਗ ਤਿਆਰ ਕੀਤੀ ਹੋਈ ਹੈ, ਉਹ ਵੀ ਬ੍ਰਾਜ਼ੀਲੀਅਨ ਕਾਈਟ ਦੀ ਸਟਾਈਲ ਵਿੱਚ, ਜਿਹਨੂੰ ਕਿ ਆਪਾਂ ਪੀਪਾ ਕਾਈਟ ਕਹਿੰਦੇ ਆ। ਇਹ ਆਪਾਂ ਗੱਲ ਕਰੀਏ ਇਹਦੀ ਲੰਬਾਈ ਦੀ ਤਾਂ ਇਹ 10 ਫੁੱਟ ਹੈਗੀ ਹੈ ਤੇ ਚੌੜਾਈ ਇਹਦੀ 7 ਫੁੱਟ ਹੈ। ਇਹਨੂੰ ਮੈਨੂੰ ਤਿਆਰ ਕਰਨ ਵਿੱਚ ਮੈਂ, ਕਿਉਂਕਿ ਸਾਡੇ ਦੇਸ਼ ਦੀ ਪਤੰਗ ਹੈਗੀ, ਇਹਨੂੰ ਮੈਂ ਤਿਆਰ ਕਰਨ ਵਿੱਚ ਬਰੀਕੀ ਦਾ ਵੀ ਧਿਆਨ ਰੱਖਿਆ ਹੋਇਆ ਹੈ, ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ ਤੇ ਇਹਨੂੰ ਤਿਆਰ ਕਰਨ ਵਿੱਚ ਮੈਨੂੰ ਲਗਭਗ 2 ਦਿਨ ਲੱਗ ਗਏ ਸੀ, ਕਿਉਂਕਿ ਐਡੀ ਵੱਡੀ ਇਹ ਪਤੰਗ ਹੈ, ਜਦੋਂ ਇਹ ਹਵਾ ਵਿੱਚ ਲਹਿਰਦੀ ਹੈ ਨਾ ਤੇ ਵੇਖਣ 'ਚ ਬਹੁਤ ਹੀ ਸੋਹਣੀ ਲੱਗਦੀ ਹੈ। ਆਪਾਂ ਇਹਨੂੰ ਉਡਾਇਆ ਵੀ ਹੋਇਆ ਹੈ ਤੇ ਜਦੋਂ ਲੋਕੀ ਦੇਖਦੇ ਆ ਨਾ ਤੇ ਮਾਣ ਕਰਦੇ, ਮਹਿਸੂਸ ਕਰਦੇ, ਨਾਲੇ ਵੇਖਣ 'ਚ ਵੀ ਬਹੁਤ ਸੋਹਣੀ ਲੱਗਦੀ ਹੈ। ਹਾਂਜੀ, ਇਹਨੂੰ ਤਿਆਰ ਕਰਨ ਵਾਸਤੇ ਮੈਂ ਕਿਉਂਕਿ ਸਪੈਸ਼ਲ ਵਾਂਸ ਲਿਆ ਹੋਇਆ ਸੀ, ਕਿਉਂਕਿ ਤੀਲਾ ਟੁੱਟ ਨਾ ਜਾਵੇ, ਸਾਡੇ ਦੇਸ਼ ਦੀ ਪਤੰਗ ਹੈ ਵਿੱਚ ਕੋਈ, ਤੇ ਇਸ ਕਰਕੇ ਵਧੀਆ ਤੇ ਮੋਟਾ ਵਾਂਸ ਲਿਆ ਹੋਇਆ ਮੈਂ ਵਰਤੋਂ ਵਿੱਚ ਤੇ ਨਾਲੇ ਪੇਪਰ ਲਿਆ ਹੋਇਆ ਪੂਰਾ ਹਾਈ ਕੁਆਲਿਟੀ ਦਾ। ਇਸ ਤੋਂ ਪਹਿਲਾਂ ਮੈਂ ਕਰਦਾ ਰਿਹਾ ਵਾਂ ਨਾਰਮਲ ਜਿਹੜੀਆਂ ਪਤੰਗਾਂ ਹੁੰਦੀਆਂ ਨਾ ਤਿਰੰਗੇ ਵਾਲੀਆਂ, ਜਿਹੜੀਆਂ ਆਪਣੇ ਅੰਮ੍ਰਿਤਸਰ ਵਿੱਚ ਆਮ ਤੌਰ ਤੇ ਦੇਖੀਆਂ ਜਾਂਦੀਆਂ ਨੇ, ਪਰ ਐਤਕੀ ਮੈਂ ਵੱਖਰੀ ਪਤੰਗ ਤਿਆਰ ਕੀਤੀ ਹੋਈ ਹੈ, ਪੀਪਾ ਕਾਈਟ। ਮੈਂ ਨੌਜਵਾਨਾਂ ਨੂੰ ਇਹੋ ਸੁਨੇਹਾ ਦੇਣਾ ਚਾਹਾਂਗਾ ਕਿ ਜਿਹੜੇ ਮੇਰੇ ਵਰਗੇ ਨੌਜਵਾਨ ਹੈ, ਜਿਹੜੇ ਅੱਜ ਕੱਲ੍ਹ ਬਾਹਰ ਜਾਣ ਨੂੰ ਫਿਰਦੇ ਨੇ ਕਿ ਬਾਹਰ ਚੱਲ ਜਾਈਏ, ਉੱਥੇ ਜਾ ਕੇ ਸੈੱਟ ਹੋ ਜਾਵਾਂਗੇ, ਤੁਸੀਂ ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਦੇਸ਼ 'ਤੇ ਮਾਣ ਮਹਿਸੂਸ ਕਰੋ ਤੇ ਇੱਥੇ ਵੀ ਕੁਝ ਵੱਖਰਾ ਕਰੋਗੇ ਤਾਂ ਤੁਹਾਨੂੰ ਸਾਰੇ ਜਾਣਨਗੇ।
ਮੇਰਾ ਨਾਮ ਹੈਗਾ ਜੀ ਲਖਨਪ੍ਰੀਤ ਸਿੰਘ ਤੇ ਲੋਕੀ ਮੈਨੂੰ ਲਖਨ ਅੰਬਰਸਰੀਆ ਤੋਂ ਜਾਣਦੇ ਆ। ਇਹ ਪਤੰਗ ਤਿਆਰ ਕੀਤੀ ਹੋਈ ਹੈ ਮੈਂ 26 ਜਨਵਰੀ ਦੇ ਮੌਕੇ ਤੇ, ਕਿਉਂਕਿ ਮੈਨੂੰ ਆਪਣੇ ਦੇਸ਼ ਨਾਲ ਪਿਆਰ ਹੈ ਤੇ ਉਹਨੂੰ ਜ਼ਾਹਿਰ ਕਰਨ ਵਾਸਤੇ ਮੈਂ ਇੱਕ ਤਿਰੰਗੇ ਵਾਲੀ ਪਤੰਗ ਤਿਆਰ ਕੀਤੀ ਹੋਈ ਹੈ, ਉਹ ਵੀ ਬ੍ਰਾਜ਼ੀਲੀਅਨ ਕਾਈਟ ਦੀ ਸਟਾਈਲ ਵਿੱਚ, ਜਿਹਨੂੰ ਕਿ ਆਪਾਂ ਪੀਪਾ ਕਾਈਟ ਕਹਿੰਦੇ ਆ। ਇਹ ਆਪਾਂ ਗੱਲ ਕਰੀਏ ਇਹਦੀ ਲੰਬਾਈ ਦੀ ਤਾਂ ਇਹ 10 ਫੁੱਟ ਹੈਗੀ ਹੈ ਤੇ ਚੌੜਾਈ ਇਹਦੀ 7 ਫੁੱਟ ਹੈ। ਇਹਨੂੰ ਮੈਨੂੰ ਤਿਆਰ ਕਰਨ ਵਿੱਚ ਮੈਂ, ਕਿਉਂਕਿ ਸਾਡੇ ਦੇਸ਼ ਦੀ ਪਤੰਗ ਹੈਗੀ, ਇਹਨੂੰ ਮੈਂ ਤਿਆਰ ਕਰਨ ਵਿੱਚ ਬਰੀਕੀ ਦਾ ਵੀ ਧਿਆਨ ਰੱਖਿਆ ਹੋਇਆ ਹੈ, ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ ਤੇ ਇਹਨੂੰ ਤਿਆਰ ਕਰਨ ਵਿੱਚ ਮੈਨੂੰ ਲਗਭਗ 2 ਦਿਨ ਲੱਗ ਗਏ ਸੀ, ਕਿਉਂਕਿ ਐਡੀ ਵੱਡੀ ਇਹ ਪਤੰਗ ਹੈ, ਜਦੋਂ ਇਹ ਹਵਾ ਵਿੱਚ ਲਹਿਰਦੀ ਹੈ ਨਾ ਤੇ ਵੇਖਣ 'ਚ ਬਹੁਤ ਹੀ ਸੋਹਣੀ ਲੱਗਦੀ ਹੈ। ਆਪਾਂ ਇਹਨੂੰ ਉਡਾਇਆ ਵੀ ਹੋਇਆ ਹੈ ਤੇ ਜਦੋਂ ਲੋਕੀ ਦੇਖਦੇ ਆ ਨਾ ਤੇ ਮਾਣ ਕਰਦੇ, ਮਹਿਸੂਸ ਕਰਦੇ, ਨਾਲੇ ਵੇਖਣ 'ਚ ਵੀ ਬਹੁਤ ਸੋਹਣੀ ਲੱਗਦੀ ਹੈ। ਹਾਂਜੀ, ਇਹਨੂੰ ਤਿਆਰ ਕਰਨ ਵਾਸਤੇ ਮੈਂ ਕਿਉਂਕਿ ਸਪੈਸ਼ਲ ਵਾਂਸ ਲਿਆ ਹੋਇਆ ਸੀ, ਕਿਉਂਕਿ ਤੀਲਾ ਟੁੱਟ ਨਾ ਜਾਵੇ, ਸਾਡੇ ਦੇਸ਼ ਦੀ ਪਤੰਗ ਹੈ ਵਿੱਚ ਕੋਈ, ਤੇ ਇਸ ਕਰਕੇ ਵਧੀਆ ਤੇ ਮੋਟਾ ਵਾਂਸ ਲਿਆ ਹੋਇਆ ਮੈਂ ਵਰਤੋਂ ਵਿੱਚ ਤੇ ਨਾਲੇ ਪੇਪਰ ਲਿਆ ਹੋਇਆ ਪੂਰਾ ਹਾਈ ਕੁਆਲਿਟੀ ਦਾ। ਇਸ ਤੋਂ ਪਹਿਲਾਂ ਮੈਂ ਕਰਦਾ ਰਿਹਾ ਵਾਂ ਨਾਰਮਲ ਜਿਹੜੀਆਂ ਪਤੰਗਾਂ ਹੁੰਦੀਆਂ ਨਾ ਤਿਰੰਗੇ ਵਾਲੀਆਂ, ਜਿਹੜੀਆਂ ਆਪਣੇ ਅੰਮ੍ਰਿਤਸਰ ਵਿੱਚ ਆਮ ਤੌਰ ਤੇ ਦੇਖੀਆਂ ਜਾਂਦੀਆਂ ਨੇ, ਪਰ ਐਤਕੀ ਮੈਂ ਵੱਖਰੀ ਪਤੰਗ ਤਿਆਰ ਕੀਤੀ ਹੋਈ ਹੈ, ਪੀਪਾ ਕਾਈਟ। ਮੈਂ ਨੌਜਵਾਨਾਂ ਨੂੰ ਇਹੋ ਸੁਨੇਹਾ ਦੇਣਾ ਚਾਹਾਂਗਾ ਕਿ ਜਿਹੜੇ ਮੇਰੇ ਵਰਗੇ ਨੌਜਵਾਨ ਹੈ, ਜਿਹੜੇ ਅੱਜ ਕੱਲ੍ਹ ਬਾਹਰ ਜਾਣ ਨੂੰ ਫਿਰਦੇ ਨੇ ਕਿ ਬਾਹਰ ਚੱਲ ਜਾਈਏ, ਉੱਥੇ ਜਾ ਕੇ ਸੈੱਟ ਹੋ ਜਾਵਾਂਗੇ, ਤੁਸੀਂ ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਦੇਸ਼ 'ਤੇ ਮਾਣ ਮਹਿਸੂਸ ਕਰੋ ਤੇ ਇੱਥੇ ਵੀ ਕੁਝ ਵੱਖਰਾ ਕਰੋਗੇ ਤਾਂ ਤੁਹਾਨੂੰ ਸਾਰੇ ਜਾਣਨਗੇ।